ਫਿਰ ਸ਼ਾਮ ਨੂੰ ਕਾਲਾ ਦੁੱਧ ਦੇਣ ਤਾਏ ਦੇ ਘਰ ਆਇਆ ਤਾਂ ਜਦ ਉਸਨੇ ਦੁੱਧ ਵਾਲਾ ਡੋਲੂ ਹਰਲੀਨ ਨੂੰ ਫੜਾਇਆ, ਉਹ ਦਰਵਾਜ਼ਾ ਬੰਦ ਹੀ ਕਰਨ ਲੱਗੀ ਸੀ ਕਿ ਕਾਲੇ ਨੇ ਹਰਲੀਨ ਨੂੰ ਆਵਾਜ਼ ਮਾਰ ਕੇ ਬੁਲਾਇਆ ਤੇ ਕਹਿਣ ਲੱਗਾ, ਇੱਕ ਮਿੰਟ ਹਰਲੀਨ ਜੀ, ਮੈਂ ਆਇਆ ਤਾਂ ਹਾਂ, ਸੋਚਦਾ ਸੀ ਕਿ ਹੁਣ ਤਾਏ ਹੁਣਾਂ ਨੂੰ ਵੀ ਮਿਲ ਕੇ ਹੀ ਚੱਲਦਾ ਹਾਂ। ਉਸਦੀ ਗੱਲ ਸੁਣ ਕੇ ਫਿਰ ਹਰਲੀਨ ਨੇ ਦਰਵਾਜ਼ਾ ਖੋਲ੍ਹਿਆ ਤਾਂ ਕਾਲਾ ਅੰਦਰ ਆ ਗਿਆ। ਤਾਇਆ ਅੰਦਰ ਵੜਦੇ 'ਚ ਨਿੰਮ ਦੀ ਛਾਵੇਂ ਮੰਜੇ ਤੇ ਪਿਆ ਸੀ ਤੇ ਤਾਈ ਵੀ ਕੋਲ ਹੀ ਬੈਠੀ ਸੀ। ਕਾਲੇ ਨੇ ਜਾ ਕੇ ਤਾਈ ਪੈਰੀਂ ਹੱਥ ਲਾਏ, ਕੋਲ ਹੀ ਪਈ ਕੁਰਸੀ ਤੇ ਬੈਠ ਗਿਆ। ਫਿਰ ਉਸਦੇ ਬੈਠਦਿਆਂ ਹੀ ਤਾਈ ਕਹਿਣ ਲੱਗੀ, ਹਰਲੀਨ ਪੁੱਤ, ਧੀਏ ਚਾਹ ਲੈ ਕੇ ਆ ਬਣਾ ਕੇ, ਕਾਲੇ ਵਾਸਤੇ ਵੀ। ਫਿਰ ਤਾਈ ਕਾਲੇ ਨੂੰ ਦੇਖਦੇ ਹੋਏ ਕਹਿਣ ਲੱਗੀ, ਵੇ ਕਾਲਿਆ ਪੁੱਤ, ਤੂੰ ਤਾਂ ਲੱਗਦਾ ਸਾਡੇ ਘਰ ਦਾ ਰਾਹ ਹੀ ਭੁੱਲ ਗਿਆ। ਕਿੰਨੇ ਦਿਨ ਹੋ ਗਏ ਨੇ ਤੂੰ ਕਦੇ ਗੇੜਾ ਹੀ ਨਹੀਂ ਮਾਰਿਆ। ਕਾਲਾ, ਨਹੀਂ ਤਾਈ, ਏਦਾਂ ਦੀ ਗੱਲ ਨਹੀਂ, ਉਹ ਮੈਂ ਖੇਤ ਕੰਮ ਹੀ ਜ਼ਿਆਦਾ ਹੋਣ ਕਰਕੇ ਬਸ ਟਾਈਮ ਹੀ ਲੱਗਿਆ। ਮੈਂ ਤਾਂ ਆਪ ਕਦੇ ਦਾ ਸੋਚ ਰਿਹਾ ਸੀ ਤੁਹਾਨੂੰ ਸਭ ਨੂੰ ਮਿਲ ਕੇ ਜਾਣ ਦਾ। ਹੋਰ ਤਾਇਆ ਕਿਵੇਂ ਐ, ਹੁਣ ਠੀਕ ਆ ਨਾ? ਤਾਈ, ਹਾਂ ਪੁੱਤ ਠੀਕ ਆ, ਹੁਣ ਤਾਂ ਮਾੜਾ ਮੋਟਾ ਵੈਸੇ ਵੀ ਡਾਕਟਰ ਕਹਿੰਦਾ ਸੀ ਹੋ ਜਾਣਾ ਠੀਕ ਪੂਰੀ ਤਰ੍ਹਾਂ ਨਾਲ ਕੁਝ ਦਿਨਾਂ ਤੱਕ। ਕਾਲਾ, ਚਲੋ ਚੰਗੀ ਗੱਲ ਆ, ਪਰ ਤਾਈ ਇਹ ਕੁੜੀ ਕੌਣ ਆ ਭਲਾ? ਪਹਿਲਾਂ ਤਾਂ ਮੈਂ ਕਦੇ ਨਹੀਂ ਦੇਖਿਆ ਇਸਨੂੰ, ਤੇ ਜਿੱਥੇ ਤੱਕ ਮੈਨੂੰ ਪਤਾ ਇਹ ਤਾਂ ਤੁਹਾਡੇ ਕਿਸੇ ਰਿਸ਼ਤੇਦਾਰ ਚੋਂ ਵੀ ਨਹੀਂ ਲੱਗਦੀ। ਤਾਈ, ਇਹ ਤਾਂ ਤੇਰੇ ਤਾਏ ਦੇ ਬਚਪਨ ਦੇ ਦੋਸਤ ਮੋਹਨ ਸਿੰਘ ਦੀ ਕੁੜੀ ਆ, ਸ਼ਹਿਰ ਰਹਿੰਦੀ ਆ, ਛੁੱਟੀਆਂ ਹੋਣ ਕਰਕੇ ਇਸ ਵਾਰੀ ਪਿੰਡ ਘੁੰਮਣ ਆਈ ਹੈ ਤੇ ਮੈਂ ਸੁਣਿਆ ਇਹ ਬਹੁਤ ਵੱਡੇ ਸਕੂਲ 'ਚ ਪੜ੍ਹਾਉਂਦੀ ਆ। ਕੀ ਗੱਲ, ਤੈਨੂੰ ਪਸੰਦ ਐ? ਜੇ ਕਹੇਂ ਤਾਂ ਮੈਂ ਚਲਾਵਾਂ ਇਸ ਨਾਲ ਤੇਰੇ ਰਿਸ਼ਤੇ ਦੀ ਗੱਲ। ਤਾਈ ਫਿਰ ਕਾਲੇ ਨੂੰ ਛੇੜਦਿਆਂ ਹੋਇਆਂ ਕਹਿਣ ਲੱਗੀ। ਕਾਲਾ, ਤਾਈ ਤੂੰ ਵੀ ਨਾ ਬਸ ਭਾਬੀ ਵਾਂਗੂ ਟਿੱਚਰਾਂ ਕਰਨੋਂ ਨਾ ਹਟੀਂ, ਘਰੇ ਭਾਬੀ ਨਹੀਂ ਹਟਦੀ, ਹੁਣ ਤੁਸੀਂ ਵੀ ਕਹਿਣ ਲੱਗ ਪਏ। ਕਿੱਥੇ ਉਹ ਤੇ ਕਿੱਥੇ ਮੈਂ, ਸਾਡਾ ਤਾਂ ਕੋਈ ਮੇਲ ਹੀ ਨਹੀਂ। ਇੰਨੇ ਨੂੰ ਹਰਲੀਨ ਚਾਹ ਲੈ ਕੇ ਆ ਗਈ। ਸਭ ਨੂੰ ਚਾਹ ਫੜਾ ਕੇ ਫਿਰ ਤਾਏ ਦੇ ਲਈ ਉਹ ਦੁੱਧ ਲੈ ਕੇ ਆਈ ਤਾਂ ਤਾਈ ਨੇ ਆਪਣੇ ਘਰ ਵਾਲੇ ਨੂੰ ਉਠਾ ਕੇ ਦੁੱਧ ਪੀਣ ਲਈ ਦਿੱਤਾ। ਕਾਲਾ, ਤਾਇਆ ਜੀ ਪੈਰੀਂ ਪੈਂਦਾ, ਹੋਰ ਕਿਵੇਂ ਠੀਕ ਹੋ? ਤਾਇਆ ਦੁੱਧ ਪੀ ਕੇ ਆਪਣਾ ਮੂੰਹ ਸਾਫ਼ ਕਰਦੇ ਹੋਏ ਕਹਿਣ ਲੱਗਾ, ਉਹ ਆ ਬਈ ਕਾਲਿਆ, ਠੀਕ ਆ ਮੈਂ ਪੁੱਤ, ਮੈਂ ਤਾਂ ਕਿੰਨੇ ਦਿਨਾਂ ਤੋਂ ਹੀ ਤੇਰਾ ਰਾਹ ਦੇਖ ਰਿਹਾ ਸੀ ਵੀ ਕਿੰਨਾ ਟਾਈਮ ਹੋ ਗਿਆ, ਇਹ ਕਾਲਾ ਮੈਨੂੰ ਹਾਲੇ ਤੱਕ ਮਿਲਣ ਹੀ ਨਹੀਂ ਆਇਆ। ਕਾਲਾ, ਨਹੀਂ ਤਾਇਆ ਜੀ, ਉਹ ਬਸ ਖੇਤ ਦੇ ਕੰਮ 'ਚ ਰੁੱਝਿਆ ਰਿਹਾ ਤਾਂ ਆਉਣ ਦਾ ਟਾਈਮ ਹੀ ਨਹੀਂ ਲੱਗਾ। ਇੰਨੇ ਨੂੰ ਹਰਲੀਨ ਅੰਦਰੋਂ ਕੁਰਸੀ ਲੈ ਕੇ ਆਈ ਤੇ ਆਪਣੀ ਤਾਈ ਕੋਲ ਰੱਖ ਉਸ ਤੇ ਬੈਠ ਕੇ ਚਾਹ ਵਾਲਾ ਕੱਪ ਚੱਕ ਚਾਹ ਪੀਣ ਲੱਗ ਪਈ। ਕਾਲਾ ਜਦ ਤਾਏ ਨਾਲ ਬੈਠਾ ਗੱਲਾਂ ਮਾਰ ਰਿਹਾ ਸੀ ਤਾਂ ਉਸ ਨੂੰ ਫੀਲ ਹੋਇਆ ਕਿ ਹਰਲੀਨ ਉਸ ਨੂੰ ਕਾਫੀ ਦੇਰ ਤੋਂ ਦੇਖ ਰਹੀ ਹੈ।
ਜਦ ਉਸਨੇ ਹਰਲੀਨ ਵੱਲ ਮਾੜਾ ਜਿਹਾ ਦੇਖਿਆ ਤਾਂ ਉਸਨੇ ਜਲਦੀ ਨਾਲ ਚਿਹਰਾ ਘੁਮਾ ਲਿਆ ਤੇ ਮੂੰਹ ਦੂਜੇ ਪਾਸੇ ਕਰ ਲਿਆ। ਕਾਲੇ ਨੇ ਫਿਰ ਜਲਦੀ ਨਾਲ ਚਾਹ ਖਤਮ ਕੀਤੀ ਤੇ ਜਾਣ ਦੀ ਆਗਿਆ ਲੈ ਕੇ ਜਦ ਉਹ ਦਰਵਾਜ਼ੇ ਕੋਲ ਪਹੁੰਚਿਆ ਤਾਂ ਹਰਲੀਨ ਨੇ ਉਸ ਨੂੰ ਕੁਲਵੀਰ ਕਹਿ ਕੇ ਆਵਾਜ਼ ਮਾਰੀ ਤਾਂ ਇਹ ਸੁਣ ਕੇ ਰੁਕ ਗਿਆ ਤੇ ਹੈਰਾਨ ਵੀ ਹੋਇਆ। ਪਤਾ ਨਹੀਂ ਕਿੰਨੇ ਟਾਈਮ ਬਾਅਦ ਅੱਜ ਉਸ ਨੂੰ ਕਿਸੇ ਨੇ ਉਸਦੇ ਅਸਲੀ ਨਾਮ ਨਾਲ ਜੋ ਬੁਲਾਇਆ ਸੀ। ਹਰਲੀਨ ਕੋਲ ਆ ਕੇ ਉਸ ਨੂੰ ਡੋਲੂ ਫੜਾਉਂਦਿਆਂ ਕਹਿਣ ਲੱਗੀ, ਤੁਸੀਂ ਨਾ ਤਕਲੀਫ਼ ਕਰਿਆ ਕਰੋ ਐਵੇਂ ਰੋਜ਼-ਰੋਜ਼ ਦੁੱਧ ਲੈ ਕੇ ਆਉਣ ਦੀ, ਮੈਂ ਖੁਦ ਲੈ ਆਇਆ ਕਰਾਂਗੀ ਜਿੰਨਾ ਚਿਰ ਤਾਇਆ ਜੀ ਠੀਕ ਨਹੀਂ ਹੁੰਦੇ। ਤੁਹਾਨੂੰ ਵੀ ਤਾਂ ਹੋਰ ਬਹੁਤ ਕੰਮ ਹੁੰਦੇ ਹੋਣੇ। ਕਾਲੇ ਨੇ ਫਿਰ ਹਾਂਜੀ ਆਖ ਕੇ ਡੋਲੂ ਫੜਿਆ ਤੇ ਆਪਣੇ ਰਾਹ ਚੱਲ ਪਿਆ। ਅਗਲੇ ਦਿਨ ਸਵੇਰੇ ਜਦ ਕਾਲਾ ਗੁਰੂ ਘਰ ਆਇਆ ਤਾਂ ਹਰਲੀਨ ਉਸ ਤੋਂ ਵੀ ਪਹਿਲਾਂ ਹੀ ਆਈ ਬੈਠੀ ਸੀ। ਕਾਲੇ ਨੂੰ ਦੇਖ ਉਸਨੇ ਇਸ਼ਾਰੇ ਨਾਲ ਸਤਿ ਸ੍ਰੀ ਅਕਾਲ ਬੁਲਾਈ ਤੇ ਕਾਲਾ ਵੀ ਜਵਾਬ ਦੇ ਕੇ ਸੇਵਾ 'ਚ ਲੱਗ ਗਿਆ। ਉਸ ਦਿਨ ਸ਼ਾਮ ਨੂੰ ਜਦ ਕਾਲਾ ਆਪਣਾ ਸਾਈਕਲ ਲੱਭਦਾ ਹੋਇਆ ਘਰ ਆਇਆ ਤਾਂ ਉਸਨੂੰ ਕੰਧ ਨਾਲ ਖੜ੍ਹਾ ਦੇਖ ਜਦ ਉਹ ਲੈ ਕੇ ਜਾਣ ਲੱਗਾ ਤਾਂ ਉਸਦਾ ਅੱਗੇ ਵਾਲਾ ਚੱਕਾ ਵਿੰਗਾ ਹੋਇਆ ਦੇਖ ਉਹ ਆਪਣੀ ਭਾਬੀ ਨੂੰ ਆਵਾਜ਼ਾਂ ਮਾਰਦਾ ਹੋਇਆ ਅੰਦਰ ਨੂੰ ਚੱਲ ਪਿਆ ਤਾਂ ਚਰਨੋਂ ਬਾਹਰ ਆਉਂਦੇ ਹੋਏ ਕਹਿਣ ਲੱਗੀ, ਵੇ ਕਾਲਿਆ, ਕਿਉਂ ਰੌਲਾ ਪਾਇਆ ਏ? ਕਾਲਾ, ਭਾਬੀ, ਉਹ ਸਾਈਕਲ ਦੀ ਇਹ ਹਾਲਤ। ਚਰਨੋਂ ਸਾਈਕਲ ਵੱਲ ਦੇਖਦੇ ਹੋਏ ਕਹਿਣ ਲੱਗੀ, ਨਾ ਕਾਲਿਆ, ਮੈਂ ਤੈਨੂੰ 20 ਵਾਰ ਸਮਝਾਇਆ ਵਾ ਕਿ ਸਾਈਕਲ ਨੂੰ ਜਿੰਦਰਾ ਮਾਰ ਕੇ ਖੜ੍ਹਾ ਕਰਿਆ ਕਰ, ਪਰ ਤੇਰੇ ਦਿਮਾਗ 'ਚ ਪਤਾ ਨਹੀਂ ਤੂੜੀ ਭਰੀ ਆ, ਤੈਨੂੰ ਸਮਝ ਹੀ ਨਹੀਂ ਆਉਂਦਾ ਕੁਝ। ਨਾ ਤੇਰਾ ਕੋਈ ਵੈਰ ਆ ਮੇਰੇ ਬੱਚਿਆਂ ਨਾਲ, ਜਦ ਤੈਨੂੰ ਪਤਾ ਵਾ ਉਹ ਖੇਡਦੇ ਖੇਡਦੇ ਕਈ ਵਾਰ ਡੰਗਰਾਂ ਵਾਲੇ ਘਰ ਚੱਲੇ ਜਾਂਦੇ ਆ, ਤੇਰਾ ਫਰਜ਼ ਨਹੀਂ ਬਣਦਾ ਸੀ ਸਾਈਕਲ ਨੂੰ ਜਿੰਦਾ ਮਾਰ ਕੇ ਖੜ੍ਹਾ ਕਰਨ ਦਾ, ਤੇ ਤੇਰਾ ਸਾਈਕਲ ਲੈ ਕਦੇ ਬਾਹਰ ਨਿਕਲ ਗਏ, ਮੈਨੂੰ ਵੀ ਨਾ ਪਤਾ ਲੱਗਿਆ। ਉਹ ਤੇ ਸ਼ੁਕਰ ਆ ਪੰਡਤਾਂ ਦਾ ਮੁੰਡਾ ਜੋ ਇਹਨਾਂ ਨੂੰ ਘਰ ਛੱਡ ਕੇ ਗਿਆ। ਦੇਖ ਲਾ ਜਾ ਕੇ ਅੰਦਰ ਹੱਥ ਮੂੰਹ ਹਿਲਾਈ ਬੈਠੇ ਨੇ। ਹੁਣ ਜੋ ਹਟਾਈਆਂ ਪੜ੍ਹਾਈਆਂ ਇਹਨਾਂ ਦੀਆਂ, ਹੁਣ ਤੇਰੇ ਭਰਾ ਨੇ ਮੇਰੇ ਨਾਲ ਜੋ ਆ ਕੇ ਕੁੱਤੇ ਖਾਨੀ ਕਰਨੀ ਆ। ਉਹ ਤਾਂ ਭੋਰਾ ਭੋਰਾ ਜਵਾਕ ਆ ਤੇ ਤੂੰ ਖੰਭੇ ਜਿੱਡਾ ਹੋ ਗਿਆ, ਪਰ ਅਕਲ ਤਾਂ ਤੇਰੇ ਗਿੱਟਿਆਂ 'ਚ ਵੀ ਨਹੀਂ ਹੈਗੀ। ਵੇ ਵੈਰੀਆ, ਕਿਉਂ ਮੇਰੀਆਂ ਜੜ੍ਹਾਂ 'ਚ ਬੈਠਾ ਤੂੰ? ਭਾਬੀ ਬੋਲਦੀ ਬੋਲਦੀ ਅਚਾਨਕ ਹੀ ਰੁਕ ਗਈ। ਜਦ ਕਾਲੇ ਨੇ ਪਿੱਛੇ ਮੁੜ ਕੇ ਦੇਖਿਆ ਤਾਂ ਹਰਲੀਨ ਪਿੱਛੇ ਖੜ੍ਹੀ ਸੀ। ਉਸ ਨੂੰ ਦੇਖ ਉਹ ਸਿਰ ਝੁਕਾ ਕੇ ਉੱਥੋਂ ਚੱਲ ਪਿਆ ਤੇ ਆਪਣੇ ਸਾਈਕਲ ਨੂੰ ਚੱਕ ਮਿਸਤਰੀ ਦੀ ਦੁਕਾਨ ਤੇ ਲੈ ਗਿਆ ਠੀਕ ਕਰਵਾਉਣ ਦੇ ਲਈ। ਹਰਲੀਨ ਨੂੰ ਭਾਬੀ ਦੀਆਂ ਗੱਲਾਂ ਸੁਣ ਕੇ ਬਹੁਤ ਬੁਰਾ ਲੱਗਾ ਤੇ ਗੁੱਸਾ ਵੀ ਆਇਆ, ਪਰ ਉਸਨੇ ਉਸ ਟਾਈਮ ਤਾਂ ਕੋਈ ਗੱਲ ਨਹੀਂ ਕੀਤੀ। ਉਹ ਦੁੱਧ ਲੈ ਕੇ ਚੁੱਪ ਕਰਕੇ ਵਾਪਸ ਮੁੜ ਗਈ।
ਅਗਲੇ ਦਿਨ ਹਰਲੀਨ ਗੁਰੂ ਘਰ ਦੇ ਬਾਹਰ ਹੀ ਕਾਲੇ ਦਾ ਆਉਣ ਦਾ ਇੰਤਜ਼ਾਰ ਕਰ ਰਹੀ ਸੀ। ਜਦ ਕਾਲਾ ਸੇਵਾ ਕਰਕੇ ਬਾਹਰ ਆਇਆ ਤਾਂ ਹਰਲੀਨ ਨੂੰ ਬਾਹਰ ਖੜ੍ਹੀ ਦੇਖ ਉਸ ਤੋਂ ਨਜ਼ਰ ਬਚਾ ਕੇ ਨਿਕਲਣ ਲੱਗਾ, ਪਰ ਹਰਲੀਨ ਨੇ ਉਸ ਨੂੰ ਆਵਾਜ਼ ਮਾਰ ਕੇ ਰੋਕਦੇ ਹੋਏ ਪੁੱਛਣ ਲੱਗੀ, ਪਤਾ ਨਹੀਂ ਮੈਨੂੰ ਪੁੱਛਣਾ ਚਾਹੀਦਾ ਜਾਂ ਨਹੀਂ, ਪਰ ਕੱਲ੍ਹ ਭਾਬੀ ਤੇਰੇ ਨਾਲ ਜਿਸ ਤਰ੍ਹਾਂ ਗੱਲ ਕਰ ਰਹੀ ਸੀ, ਏਦਾਂ ਲੱਗਦਾ ਸੀ ਕਿ ਉਹਨਾਂ ਨੂੰ ਤੇਰੇ ਨਾਲ ਭੋਰਾ ਵੀ ਪਿਆਰ ਨਹੀਂ ਤੇ ਉਹਨਾਂ ਨੂੰ ਤੇਰਾ ਪੱਖ ਵੀ ਸੁਣਨਾ ਚਾਹੀਦਾ ਸੀ ਨਾ, ਬਸ ਆਪਣੀ ਸੁਣਾ ਕੇ ਚਲੇ ਗਏ, ਜੋ ਮੈਨੂੰ ਬਿਲਕੁਲ ਚੰਗਾ ਨਹੀਂ ਲੱਗਿਆ। ਕਾਲਾ: ਦੇਖੋ ਜੀ, ਭਾਬੀ ਸਿਰਫ਼ ਮੂੰਹ ਦੀ ਹੀ ਕੌੜੀ ਆ, ਦਿਲ ਦੀ ਨਹੀਂ ਮਾੜੀ ਉਹ। ਚਾਹੇ ਮੈਨੂੰ ਮਾਣ ਸਤਿਕਾਰ ਦੇਣ ਜਾਂ ਨਾ ਦੇਣ, ਪਰ ਮੇਰਾ ਤਾਂ ਫਰਜ਼ ਬਣਦਾ ਉਹਨਾਂ ਨੂੰ ਇੱਜ਼ਤ ਦੇਣ ਦਾ। ਉਹ ਵੱਡੇ ਨੇ ਮੇਰੇ ਤੋਂ, ਤਾਂ ਕੀ ਹੋਇਆ ਜੇ ਉਹਨਾਂ ਨੇ ਮੈਨੂੰ ਕੁਝ ਕਹਿ ਦਿੱਤਾ। ਨਾਲੇ ਕਹਿੰਦੇ ਆ ਵੱਡੀ ਭਾਬੀ ਵੀ ਮਾਂ ਸਮਾਨ ਹੁੰਦੀ ਏ। ਚੰਗਾ ਜੀ, ਮੈਂ ਹੁਣ ਚੱਲਦਾਂ, ਹਾਲੇ ਬਹੁਤ ਕੰਮ ਕਰਨੇ ਆ।